ਆਜੋ Barrot velley ਘੁਮਾ ਕੇ ਲੈ ਕੇ ਆਵਾਂ। ਹਿਮਾਚਲ ਪ੍ਰਦੇਸ਼ ਦੇ ਵਿੱਚ ਆ, ਪਹਾੜਾਂ ਦੇ ਵਿੱਚ। ਇੱਧਰ ਨਾਲ ਨਦੀ ਵਗ ਰਹੀ ਆ, ਉਹ ਵੀ ਦਿਖਾਊਂਗਾ। ਆਜੋ ਚੱਲੀਏ। ਬਹੁਤ ਸੋਹਣੀਆਂ ਵਾਦੀਆਂ ਦੇ ਵਿੱਚ ਆ। ਆਹ ਦੇਖੋ ਵੀ ਇਦਾਂ ਲੱਦ ਕੇ ਲਿਆਉਂਦੇ ਜੋ ਆਹ ਕਹਿ ਸਕਦੇ ਆ ਕਿ ਚੀਲ ਦੀ ਲੱਕੜ ਦੇ ਪੱਤੇ ਆ, ਹਨਾ? ਚੀਲ ਦੀ ਲੱਕੜ ਦੇ ਪੱਤੇ ਇਦਾਂ ਲੱਦ ਕੇ ਲੈ ਕੇ ਆਉਂਦੇ ਆ ਪਹਾੜੀ ਲੋਕ। ਤੇ ਆਹ ਸਾਰੀਆਂ ਵਾਦੀਆਂ ਦੇ ਵਿੱਚ ਆ, ਇੱਥੇ ਮੌਸਮ ਬਦਲਣ ਲੱਗਿਆ ਕੋਈ ਪਤਾ ਨਹੀਂ ਲੱਗਦਾ, ਤਾਂ ਇਸ ਕਰਕੇ ਫਿਰ ਆਪਾਂ ਛਤਰੀ ਲੈ ਕੇ ਆਂਦੀ। ਸੋਨੀ, ਮਾੜਾ ਜਿਹਾ ਨਦੀ ਦੇ ਵੱਲ ਨੂੰ ਹੋਈਏ, ਮਾੜਾ ਜਿਹਾ ਦ੍ਰਿਸ਼ ਮੁੱਢੋਂ ਦਿਖਾਈਏ।
ਹਾਂ ਬਾਈ, ਆਪਾਂ ਨਾਲ ਨਾਲ ਚੱਲਦੇ ਆਂ।
ਆਜੋ ਆਜੋ ਗੋਪੀ ਵੀਰੇ, ਗੋਪੀ ਬਾਈ ਤੇ ਸੋਨੀ ਵੀਰਾ ਨਾਲ ਆਪਣੇ। Barrot velley ਕਿੱਥੇ ਆ? ਹਿਮਾਚਲ ਪ੍ਰਦੇਸ਼ ਦੇ ਵਿੱਚ ਆ ਆਪਾਂ। ਮਾੜਾ ਜਿਹਾ ਪਾਣੀ ਦੇ ਦਰਸ਼ਨ ਕਰਾਈਏ, ਜਲ। ਤੇ ਇਧਰਲੇ ਪਾਸੇ ਆਜੋ, ਹੋਮ ਸਟੇ ਵੀ ਕਰ ਸਕਦੇ ਹੋ ਤੁਸੀਂ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੰਡੀ ਜ਼ਿਲ੍ਹੇ 'ਚ। ਮੰਡੀ ਤੋਂ ਹੈਗਾ ਆਪਣਾ ਜੋਗਿੰਦਰ ਨਗਰ ਆਓ, ਹਨਾ? ਜੋਗਿੰਦਰ ਨਗਰ ਆਓ, ਜੋਗਿੰਦਰ ਨਗਰ ਤੋਂ ਫਿਰ Barrot velley। Barrot velley ਆਪਦੇ ਆਪ 'ਚ ਹੀ ਵੱਡਾ ਨਾਮ ਆ, ਤੁਸੀਂ ਭਰ ਸਕਦੇ ਹੋ ਨੈੱਟ ਤੇ। ਸਫ਼ਰ ਲੰਮਾ ਤੇ ਰਮਣੀਕ ਆ। ਉਹ ਕਿਲੋਮੀਟਰਾਂ ਦੇ ਹਿਸਾਬ ਨਾਲ ਮਿਲੀਏ ਤਾਂ Barrot velley ਹੋਊਗੀ 50-60, ਪਰ ਸਮਾਂ 2 ਘੰਟੇ ਲੱਗ ਜਾਂਦੇ ਆ। ਆ ਨਦੀ ਵਾਲੇ ਪਾਸੇ ਆ ਗਏ, ਹੈ ਕਿ ਨਾ ਜੰਨਤ? ਆ ਜੰਨਤ 'ਚ ਰਹਿਣਾ ਆਪਾਂ ਅੱਜ, ਆ ਇੱਥੇ ਹੀ ਹੋਵਾਂਗੇ। ਤੇ ਗੋਪੀ ਵੀਰ ਇੱਧਰੋਂ ਕਰਕੇ ਦਿਖਾ ਦਿਓ, ਬਹੁਤ ਸੋਹਣਾ ਨਜ਼ਾਰਾ ਵਾ। ਹਜੇ ਸਫ਼ਰ ਚੱਲਿਆ ਵਾ Barrot velley ਦਾ, ਸਾਰਾ ਤੁਹਾਨੂੰ ਸਫ਼ਰ ਦਿਖਾਵਾਂਗੇ ਤੇ ਕਿਵੇਂ ਆ ਕਿ ਨਜ਼ਾਰਾ ਵੀ ਤੁਹਾਨੂੰ ਇੱਥੇ ਵੀਡੀਓ ਤੋਂ ਜੱਜ ਹੋ ਜਾਊਗਾ। ਪਰ ਬਹੁਤ ਸਾਰੇ ਨਜ਼ਾਰੇ ਐਸੇ ਆ ਕਿ ਮੇਰੀ ਜ਼ੁਬਾਨ ਵੀ ਉਹ ਚੀਜ਼ ਨੂੰ ਦੱਸ ਨਹੀਂ ਪਾ ਰਹੀ ਕਿਵੇਂ ਮੈਂ ਸ਼ਬਦਾਂ ਦੀਆਂ ਤਸਵੀਰਾਂ ਕਿਵੇਂ ਬਣਾਵਾਂ। ਇਹ ਵੱਡੀ ਚੁਣੌਤੀ ਵਾਲੀ ਗੱਲ ਆ। ਆਜੋ ਹੁਣ ਆਪਾਂ ਅਗਲੇ ਪਾਸੇ ਨੂੰ ਚੱਲਦੇ ਆਂ। ਤੇ ਬਹੁਤ ਸਾਰੇ ਪਾਸੇ ਵਾਦੀਆਂ 'ਚ ਘਿਰਿਆ ਹੋਇਆ ਵਾ, ਕਿਸੇ ਵੀ ਵਕਤ ਮੀਂਹ ਆ ਸਕਦਾ ਇੱਥੇ, ਛਤਰੀ ਤਾਈਓ ਆਪਾਂ ਪ੍ਰਬੰਧ ਕੀਤਾ। ਤੇ ਇੱਧਰ ਨੂੰ ਖੈਰ ਚੱਲਦੇ ਆਂ ਆਪਾਂ। ਆਜੋ, ਵੱਡੇ ਵੱਡੇ ਪੱਥਰ ਆ। ਅਸਲ 'ਚ ਇਹਨਾਂ ਥਾਵਾਂ 'ਚ ਘੁੰਮਣ ਲਈ ਹੀ ਆਪਾਂ ਆਏ ਆ, ਟਰੈਕਿੰਗ ਕਰਨ ਦੇ ਵਿੱਚ। ਪਰ ਸਭ ਤੋਂ ਮਾੜੀ ਗੱਲ ਉਦੋਂ ਹੋ ਜਾਂਦੀ ਆ ਕਿ ਜਦੋਂ ਲੋਕ ਨਾ ਬੋਤਲਾਂ ਪੀ ਕੇ ਬੀਅਰ ਦੀਆਂ, ਕੋਈ ਹੋਰ ਗੰਦਮੰਦ ਪਾ ਜਾਂਦੇ ਆ। ਸੋਨੀ ਵੀਰੇ ਖਿੱਚੋਗੇ ਮੈਨੂੰ?
ਆ ਗਿਆ ਜੀ।
ਗੋਪੀ ਵੀਰ ਤੁਸੀਂ ਇੱਥੇ ਰੁਕ ਜਾਓ, ਡਿੱਗ ਪਿਆ ਸੀ। ਆ ਇੱਧਰਲੇ ਪਾਸੇ ਦੀ ਕਿ ਚੜਿਆ ਨਹੀਂ ਜਾਣਾ
ਇਹਦੇ ਤੇ ਪੈਰ ਰੱਖਿਓ, ਪੱਥਰ ਆ ਜਿਹੜਾ।
ਆਪ। ਆਹਾ ਹਾ।
ਗੋਪੀ, ਤੁਸੀਂ ਉਧਰ ਦੀ ਹੋ ਆ ਜਾਓ।
ਤੇ ਗੋਪੀ ਵੀਰੇ ਆ ਜਾਓ ਤੁਸੀਂ ਉੱਧਰਲੇ ਪਾਸੇ ਦੀ, ਆਪਾਂ ਹੋਰ ਅੱਗੇ ਚੱਲਦੇ ਆਂ। ਤੇ ਆਜੋ ਇੱਧਰਲੇ ਪਾਸੇ ਚੱਲ ਗਏ। ਪਹਾੜਾਂ ਹਰਿਆਲੀ ਦੇਖੋ ਕਿੰਨੀ ਆ। ਅਸੀਂ ਮਈ ਮਹੀਨੇ 'ਚ ਆਏ ਆ, ਬਾਰਿਸ਼ਾਂ ਦੇ ਮਹੀਨੇ 'ਚ ਮੈਨੂੰ ਲੱਗਦਾ ਗੁਰੇਜ਼ ਕਰਨਾ ਚਾਹੀਦਾ ਆਉਣ ਤੋਂ, ਜਾਂ ਉਦੋਂ ਪਹਿਲਾਂ ਆਇਓ ਜਾਂ ਉਦੋਂ ਬਾਅਦ 'ਚ, ਤਾਂ ਫਿਰ ਕਮਾਲ ਹੀ ਹੋ ਜਾਂਦਾ ਨਾ, ਫਿਰ ਸਿਰਾ ਹੀ ਹੋ ਜਾਂਦਾ। ਆ ਉੱਚੀ ਉੱਚੀ ਆਬਾਦੀਆਂ ਦੇ ਵਿੱਚ ਨਦੀ ਦੇ ਨਾਲ ਨਾਲ ਤੁਰੇ ਜਾ ਰਹੇ ਆ। ਇਹ ਟਰੈਕ ਐਂ ਲੱਗਦਾ ਜਿਵੇਂ ਨਾ ਚਾਂਦੀ ਦੀਆਂ ਝਾਂਜਰਾਂ ਪਾ ਕੇ ਨਦੀ ਨਾਲ ਦੀ ਨਾਲ ਨਾ ਸੜਕ ਦੇ ਕਿਨਾਰੇ ਰਾਹ ਦੇ ਨਾਲ ਟਰੈਕ ਦੇ ਨਾਲ ਨਾਲ ਤੁਰੀ ਜਾ ਰਹੀ ਹੋਵੇ। ਉਹ ਵੀ ਪਾਣੀ ਝਲਕਾਰਾ ਤੁਹਾਨੂੰ ਨਜ਼ਰ ਆ ਜਾਊਗਾ। ਡਰੋਨ ਵੀ ਵਰਤਾਂਗੇ ਆਪਾਂ, ਡਰੋਨ ਸੀਨ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ।
ਦੇਵਦਾਰ ਦੇ ਰੁੱਖ ਕਾਫੀ ਨੇ ਇੱਥੇ। ਆ ਪਤਲੀਆਂ ਪਤਲੀਆਂ ਪਾਈਪਾਂ ਨਾਲ ਪਾਣੀ ਸਪਲਾਈ ਕੀਤਾ ਗਿਆ। ਪਾਈਪਾਂ ਨਹੀਂ ਦਿਸ ਰਹੀਆਂ ਤੁਹਾਨੂੰ ਪਤਲੀਆਂ ਪਤਲੀਆਂ, ਕਿਤੇ ਕਾਲੀਆਂ ਹੋਣਗੀਆਂ, ਕਿਤੇ ਇਦਾਂ ਦੀਆਂ ਸਟੀਲ ਦੀਆਂ। ਇਹਨਾਂ ਪਾਈਪਾਂ ਦੇ ਰਾਹੀਂ ਪਾਣੀ ਮਤਲਬ ਸਪਲਾਈ ਹੁੰਦਾ ਵਾ, ਅੱਗੇ ਦੀ ਅੱਗੇ ਕੈਂਪਾਂ 'ਚ ਪਹੁੰਚਦਾ। ਆਹ ਮਤਲਬ ਗਾਰਾ 'ਚ ਇੱਕ ਇੱਥੋਂ ਦੀ ਛੋਟੇ ਛੋਟੇ ਝਰਨੇ ਚੱਲਦੇ ਕਈ ਥਾਵਾਂ 'ਤੇ ਨਜ਼ਰ ਆ ਜਾਣਗੇ, ਜਿੱਥੋਂ ਬੂੰਦ ਬੂੰਦ ਇਕੱਠੀ ਕਰ ਲਈ ਜਾਂਦੀ ਆ। ਆ ਰਿਹਾ ਟਰੈਕ ਸਹੀ ਵੀਰੇ? ਤੇ ਗੋਪੀ ਬਾਈ ਨਾਲ ਆ। ਆਇਓ ਇਧਰਲੇ ਪਾਸੇ ਕਿਰਾਂ ਚੱਲ ਗਏ ਖੂਬਸੂਰਤ ਵਾਦੀਆਂ ਦੇ ਵਿੱਚ। ਇੱਧਰ ਤਾਂ ਕੋਈ ਝੂਲਿਆਂ ਵਾਲਾ ਆ ਗਿਆ। ਮਤਲਬ ਪਰਿਵਾਰ ਨਾਲ ਆਉਣ, ਮੈਂ ਦੂਜੀ ਗੱਲ ਆਖਾਂ ਨਾ, ਸੁਰੱਖਿਅਤ ਥਾਵਾਂ, ਤੁਸੀਂ ਪਰਿਵਾਰ ਨਾਲ ਆ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਮਤਲਬ ਸਾਊ ਜੇ ਬੰਦੇ ਆ, ਸਾਊ ਜਿਹਾ ਮਾਹੌਲ ਆ, ਹਨਾ, ਕੋਈ ਲੁੱਟ ਖੋਹ ਵਾਲੀ ਗੱਲ ਨਹੀਂ, ਖੁੱਲ੍ਹਾ ਹੀ ਪਿਆ ਸਾਰਾ। ਇੱਥੇ ਤਾਂ ਮੈਂ ਦੇਖਿਆ ਗੱਡੀਆਂ ਦੇ ਸ਼ੀਸ਼ੇ ਚੜਾ ਕੇ, ਚੜਾਉਂਦੇ ਵੀ ਨਹੀਂ, ਉਵੇਂ ਖੁੱਲ੍ਹੇ ਹੀ ਛੱਡ ਕੇ ਮਤਲਬ ਚਲੇ ਜਾਂਦੇ ਆ। ਆਪਾਂ ਮੈਨੂੰ ਲੱਗਦਾ ਟਰੈਕ ਕਿੱਧਰ ਦੀ ਜਾਈਏ ਸੁਣੀ, ਇੱਧਰ ਦੀ ਚੱਲ ਗਏ। ਚਲੋ ਇੱਧਰ ਦੀ ਚੱਲਦੇ ਆ। ਉਹ ਤੇ ਕੁੱਤਾ ਆ ਗਿਆ, ਸੋ ਗੋਪੀ ਵੀਰ ਦਿਖਾ ਦੀ ਕਰਾਂ, ਉਹ ਆਉਂਦਾ। ਲੈ ਆ ਜਾ, ਆ ਜਾ, ਆ ਜਾ। ਬਿਸਕੁਟ ਤਾਂ ਨਹੀਂ ਹੈਗੇ? ਆੜੀ ਆ ਗਿਆ। ਆ ਕਿਵੇਂ ਆ? ਠੀਕ ਆ, ਜਿਉਂਦਾ ਰਹਿ। ਬਿਸਕੁਟ ਨਹੀਂ ਕਿਸੇ ਕੋਲੇ? ਹਾਂ, ਲੈ ਇਹ ਅਸਲ ਜਿਹਨੂੰ ਲੱਗਦਾ ਵੀ ਕੋਈ ਖਾਣ ਨੂੰ ਪਾਉਣਗੇ, ਪਰ ਆਪਾਂ ਤੋਂ ਗਲਤੀ ਹੋ ਗਈ ਹੈ ਨਾ, ਕੁਛ ਲੈ ਕੇ ਨਹੀਂ, ਆਪਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਫੱਕਰ ਬੰਦਾ ਟੱਕਰੂਗਾ ਆਪਾਂ ਨੂੰ। ਆ ਜਾਓ ਕਿਰਾ ਐ ਪਹਾੜੀ ਹੈਲਪਰ ਤੁਰ ਪਏ ਦੇ। ਹੁਣ ਹੋ ਸਕਦਾ ਜੇ ਪਾ ਦਿੰਦੇ ਨਾਲ ਹੀ ਆਪਣੇ ਤੁਰੇ ਫਿਰਨਾ ਸੀ, ਹਨਾ। ਹਾਂ, ਆਜੋ ਕਿਰਾ ਇੱਧਰਲੇ ਪਾਸੇ ਅੱਗੇ ਜਾ ਕੇ ਦੇਖਦੇ ਆ ਮਾਹੌਲ। ਆਪਾਂ ਊਹਲ ਨਦੀ ਦੇ ਕਿਨਾਰੇ ਕਿਨਾਰੇ ਤੁਰਦੇ ਵਾਹਵਾ ਲੰਮਾ ਸਫ਼ਰ ਤੈਅ ਕਰ ਆਏ ਆ। ਇੱਕ ਤੁਹਾਨੂੰ ਮੈਂ ਬਹੁਤ ਹੈਰੀਟੇਜ ਵਾਲੀ ਚੀਜ਼ ਦਿਖਾਵਾਂ। ਇਹ 1928 ਦਾ ਲੱਗਿਆ ਹੋਇਆ ਪ੍ਰੋਜੈਕਟ ਆ। ਆ ਖੰਭੇ ਜੇ ਇਹ ਕੀ ਆ ਕਿ ਇਹ ਇੱਕ ਨਾ ਹੌਲੇਜ ਟਰਾਲੀ ਚੱਲਦੀ ਹੁੰਦੀ ਸੀਗੀ, ਉਹਦਾ ਟਰੈਕ ਵੀ ਹੈਗਾ। ਦੇਖੋ ਇਧਰਲੇ ਪਾਸੇ ਹੌਲੇਜ ਟਰੈਕ ਆ ਇਹ। ਇਹ ਮਤਲਬ ਜੋਗਿੰਦਰ ਨਗਰ ਤੋਂ ਚੱਲਦਾ ਸੀ ਪ੍ਰੋਜੈਕਟ, ਜੋਗਿੰਦਰ ਨਗਰ ਤੋਂ ਚੱਲ ਕੇ Barrot velley ਆਉਂਦਾ ਸੀਗਾ। ਬਿਜਲੀ ਦਾ ਸਮਾਨ ਦੀ ਢੋਆ ਢੁਆਈ ਕੀਤੀ ਜਾਂਦੀ ਹੁੰਦੀ ਸੀਗੀ ਇਸ ਟਰੈਕ ਦੇ ਉੱਤੇ। ਉਹਦਾ ਸਾਰਾ ਪ੍ਰੋਜੈਕਟ ਲੱਗਿਆ। ਉਹ ਕੀ ਸੀ, ਇੱਕ ਤਾਰ ਦੇ ਨਾਲ ਖਿੱਚਿਆ ਜਾਣ ਵਾਲਾ ਪ੍ਰੋਜੈਕਟ ਹੁੰਦਾ ਸੀ। ਤਾਰ ਦੇ ਨਾਲ ਖਿੱਚ ਪਾਉਂਦੀ ਜਾਂਦੀ ਸੀ, ਉਹ ਤਾਂਹ ਚੜ੍ਹਦੀ ਜਾਂਦੀ ਸੀਗੀ। ਸੋ ਅਸੀਂ ਉਹਦਾ ਵੀ ਅਲੱਗ ਤੋਂ ਇੱਕ ਵੀਡੀਓ ਬਣਾਈ ਹੋਈ ਆ, ਉਹ ਜੋਗਿੰਦਰ ਨਗਰ ਤੋਂ ਚੱਲਦੀ ਆ, ਪਰ ਇੱਥੇ ਨਹੀਂ ਹੁਣ ਹੁੰਦੀ। ਇੱਥੇ ਤਾਂ ਹੁਣ ਟਰੈਕ ਤੁਹਾਨੂੰ ਪਤਾ ਹੀ ਆ ਸਾਰਾ ਖਰਾਬ ਹੋ ਚੁੱਕਿਆ ਵਾ। ਤੇ ਇੱਧਰ ਨੂੰ ਆ ਸਕਦੇ ਆ ਤੇ ਆਹ ਟਰੈਕ ਪੁਰਾਣਾ ਬਣਿਆ ਹੋਇਆ। ਇਹ ਟ੍ਰੇਨ ਸਿਰਫ ਦੋ ਥਾਵਾਂ ਤੇ ਸੀ, ਇੱਕ ਸਵਿਟਜ਼ਰਲੈਂਡ ਦੇ ਵਿੱਚ ਤੇ ਇੱਕ ਭਾਰਤ ਦੇ ਵਿੱਚ ਆਪਣੇ ਇੱਥੇ। ਉਦੋਂ ਪੰਜਾਬ ਦੇ ਵਿੱਚ ਹੀ ਸੀ ਜੋਗਿੰਦਰ ਨਗਰ। ਹਜੇ ਵੀ ਸ਼ਨਨ ਪਾਵਰ ਹਾਊਸ ਪੰਜਾਬ ਦੇ ਨਾਂ ਤੇ ਚੱਲ ਰਿਹਾ ਵਾ। ਆਹ ਦੇਖ ਸਕਦੇ ਇੱਧਰ ਤਾਂ ਵਾਲੇ ਪਾਸੇ ਨੂੰ ਚੱਲ ਗਏ। ਆਹ ਟਰੈਕ ਸਾਰਾ ਪੁਰਾਣਾ ਹੀ ਬਣਿਆ ਹੋਇਆ ਵਾ। ਅੱਗੇ ਹੋ ਸਿਰੇ ਤੱਕ ਪਹਾੜੀ ਦੀਆਂ ਚੋਟੀਆਂ ਤੱਕ ਸੀਗਾ। ਕਰਨਲ ਬੈਟੀ ਨਾਂ ਦਾ, ਇੱਥੇ ਬਹਿ ਜਾ, ਜਾ। ਕਰਨਲ ਬੈਟੀ ਨਾਂ ਦਾ ਸੀਗਾ ਬੰਦਾ, ਉਹਨੇ ਇਹ ਬਣਾਇਆ ਸੀਗਾ ਪ੍ਰੋਜੈਕਟ ਬਿਜਲੀ ਦਾ ਸਮਾਨ ਸਪਲਾਈ ਕਰਨ ਲਈ, ਕਿਉਂਕਿ ਇੱਥੇ ਵੀ ਡੈਮ ਆ ਤੇ ਉੱਥੇ ਵੀ ਉੱਥੋਂ ਸਮਾਨ ਇੱਥੇ ਲਿਆ ਕੇ ਸਪਲਾਈ ਕੀਤਾ ਜਾਂਦਾ ਹੁੰਦਾ ਸੀ। ਪਹਿਲਾਂ ਉਹਨੇ ਇਹ ਡੈਮੋ ਇੱਕ ਪਹਾੜ ਤੇ ਕੀਤੀ ਸੀ ਬਲਬ ਜਗਾ ਕੇ, ਉੱਥੇ ਸਫਲਾ ਰਿਹਾ ਸੀ। ਫਿਰ ਉਹਨੇ ਆਹ ਪ੍ਰੋਜੈਕਟ ਲਾਇਆ ਸੀਗਾ।
ਸਵਿਟਜ਼ਰਲੈਂਡ ਦਾ ਸ਼ਾਇਦ ਬੰਦ ਹੋ ਗਿਆ ਤੇ ਇੱਥੋਂ ਪਾਲਾ ਹਜੇ ਵੀ ਚੱਲਦਾ ਵਾ। ਅੱਧਾ ਬੰਦ ਹੋਇਆ, ਅੱਧਾ ਇਹ ਚੱਲਦਾ ਵਾ, ਸਮਝ ਲਓ। ਟਰੋਲੀ ਹਜੇ ਵੀ ਹੈ ਕਿ ਤੁਹਾਡੀ ਸਕਰੀਨ ਤੇ ਦਿਸ ਰਹੀ ਹੋਊਗੀ। ਇਹ ਊਹਲ ਨਦੀ ਦੇ ਕਿਨਾਰੇ ਅਸੀਂ ਵਾਦੀਆਂ ਦੇ ਵਿਚਕਾਰ ਵਾਂਗੂ ਫਿਰ ਪਰੇ ਕਮਾਇਓ ਆ, ਉਸ ਨੂੰ ਵਾਦੀਆਂ ਦਿਸ ਜਾਣਗੀਆਂ। ਆ ਵਾਦੀਆਂ ਦੇ ਵਿੱਚ ਘਿਰੇ ਹੋਏ ਥਾਂ ਦੇ ਵਿੱਚ ਅਸੀਂ, ਬਹੁਤ ਖੂਬਸੂਰਤ ਨਜ਼ਾਰਾ, ਨਦੀ ਦੀ ਆਵਾਜ਼ ਦੇ ਵਿੱਚ ਇੱਕ ਆਪਦਾ ਦਮ ਖਾਵਾਂ ਇਹਦਾ, ਇੱਕ ਆਪਦਾ ਇੱਕ ਸਵਾਦ ਆ, ਰੰਗ ਰੂਪ ਆ ਇਹਦਾ, ਹਨਾ। ਤੇ ਆ ਸਾਥੀ ਸਾਡਾ ਨਾਲ ਦੀ ਨਾਲ ਸਾਡੇ ਆ ਗਿਆ ਵਾ, ਇੱਥੇ ਆ ਕੇ ਬਹਿ ਚੁੱਕਿਆ ਵਾ। ਕਮਾਲ ਦੀ ਗੱਲਬਾਤ। ਅੱਗੇ ਚੱਲਦੇ ਹਾਂ, ਹੋਰ ਦੇਖਦੇ ਹਾਂ। ਆਪਾਂ ਊਹਲ ਨਦੀ ਦੇ ਇੱਧਰ ਪੁਲ ਤੇ ਆ ਗਏ ਆ। ਵਾਦੀਆਂ ਤੁਹਾਨੂੰ ਦਿਸ ਹੀ ਰਹੀਆਂ ਹੋਣਗੀਆਂ। ਆ ਇੱਧਰ ਨਦੀ ਆ ਗਈ, ਮਤਲਬ ਨਦੀ ਨਾਲ ਨਾਲ ਤੁਰੇ ਜਾਵਾਂਗੇ ਤਾਂ ਇਦਾਂ ਦੇ ਨਜ਼ਾਰੇ ਤੁਰੇ ਆਉਣਗੇ। ਇਦੋਂ ਗਾਂਹ ਫਿਰ ਕਾਂਗੜਾ ਜ਼ਿਲ੍ਹਾ ਸ਼ੁਰੂ ਹੋ ਜਾਊਗਾ। ਦੱਸਿਆ ਜਾਂਦਾ ਵਾ ਵੀ ਆ ਪਾਣੀ ਵਾਹਵਾ ਸਪੀਡ ਦੇ ਉੱਤੇ ਸਾਰਾ ਬਰਫਾਂ ਨਾਲ ਖੁਰ ਖੁਰ ਕੇ ਆਇਆ ਹੋਇਆ, ਬਹੁਤ ਠੰਡਾ ਪਾਣੀ ਆ, ਪੈਰ ਨਾ 2 ਮਿੰਟ ਨਹੀਂ ਵਿੱਚ ਟਿਕਾ ਸਕਦੇ ਤੁਸੀਂ। ਆ ਪੁਲ ਬਣਿਆ ਹੋਇਆ, ਸੜਕ ਉੱਤੋਂ ਦੀ ਜਾਂਦੀ ਆ, ਉਹ ਉੱਥੋਂ ਦੀ ਸੜਕ ਜਾਂਦੀ ਆ, ਉਹ ਥਾਂ ਤੋਂ ਦੀ। ਉਹ ਤਾਂ ਚੀਲਾਂ ਚੂਲਾਂ ਉੱਡਦੀਆਂ ਫਿਰਦੀਆਂ ਵਾ। ਤਾਂ ਬਹੁਤ ਰਮਣੀਕ ਮਾਹੌਲ ਸੀ, ਪਹਾੜੀਆਂ ਵਾਦੀਆਂ 'ਚ ਘਿਰਿਆ ਹੋਇਆ, ਬਹੁਤ ਸੋਹਣਾ ਮਾਹੌਲ ਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।